ਥੋੜੇ ਦਿਨੇ ਨਾ ਸਾਰੇ ਜਿੰਨੇ ਬੈਠਣ ਨਾ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖ ਕੇ ਆਏ ਇੱਕ ਬੀਬੀ ਸੇਕ ਗਰਾਨੇ ਦੀ ਗੇ ਕਿਰਪਾਨ ਪਹਿਣੀ ਹੋਈ ਅੰਮ੍ਰਿਤਧਾਰੀ ਉਹਨੋਂ ਵੀ ਇਸ ਤਰ੍ਹਾਂ ਦੀ ਕੋਈ ਰੋਹ ਪ੍ਰੇਰਦੇ ਹੀ ਐ ਬਈ ਮੈਨੂੰ ਦਰਬਾਰ ਸਾਹਿਬ ਲੈ ਚੱਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਕ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਦੇ ਤੇ ਡਰ ਕੇ ਮੈਂ ਕਿਹ ਕਰੋ ਡਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਦਰبار صاحب ਦੇ ਵਿੱਚ ਬਹੁਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਨੇ ਦੇਵਤੇ ਜਾ ਸਕਦੇ ਮੈਂ ਉਹਨੂੰ ਕਹਿ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ੍ਹ ਕੇ ਸੁਣਾ ਪਤਾ ਮੈਨੂੰ ਕੀ ਆਖਿਆ ਮੇਰਾ ਫਜਰ ਦੀ ਨਮਾਜ਼ ਦੇ ਵਿੱਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਵਿੱਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਰਨਾ ਕਹਿੰਦੇ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿਣਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ ਅਸੀਂ ਜ਼ਿੰਦਗੀ 'ਚ ਬਸ ਅਮਰਤ ਵੇਲੇ ਨੂੰ ਹੀ ਮੰਨਦੇ ਆ ਅਮਰਤ ਵੇਲੇ ਨੂੰ ਫਜਰ ਕਹਿੰਦੇ ਆ ਆਪਾਂ ਫਜਰ ਨੂੰ ਹੀ ਮੰਨਦੇ ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਤੇ ਦਰ ਹੈ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਮਿਲਦਾ ਹੈ ਤੇ ਮੈਂ ਕਿ ਜਦ ਤੂੰ ਬਾਣੀ ਦਾ ਅਨੰਦ ਮਾਣਨ ਵਾਲਾ ਫਿਰ ਪੜ੍ਹਖ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋ ਗਿਆ ਕੀ ਕਰਾਂ ਆ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਹੈ ਪੜ੍ਹੀ ਹੋਈ ਬਾਣੀ நாਸ ਨਹੀਂ ਆਉਂਦੀ ਨਾਲ ਜਾਂਦੀ ਜਿਵੇਂ ਉਹਦੇ ਨਾਲ ਕੁਰਾਨ ਗਈ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂ ਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਇਹ ਮਨ ਦੇ ਸਭ ਕੁਝ ਪਿਆ ਸਭ ਕੁਝ ਪਿਆ ਬਾਰ ਬਾਰ ਉਸਨੇ ਮੈਨੂੰ ਫਜ਼ਰ ਦੀ ਨਮਾਜ਼ ਸੁਣਾਈ ਔਰ ਆਖਿਆ ਗੈਨੇਸ਼ ਜੀ ਕਿਉਂਕਿ ਤੁਸੀਂ ਇਹ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਹੈ ਇੱਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿ ਰੋਜ਼ ਆਇਆ ਨਾਲ ਉਹ ਦੱਸਦਾ ਉੱਥੇ ਟਿਕਾਣਾ ਹੈ ਕਹਿੰਦਾ ਮੇਰਾ ਬਾਤ ਸੁਣਨ ਨੂੰ ਜੇ ਕਰਦਾ ਮੈਂ ਰੋਜ਼ ਆਵਾਂ ਮੈਂ ਕਰ ਆ ਜਾਇਆ ਕਰ ਕੋਈ ਗੱਲ ਨਹੀਂ ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ ਸੈਂਡ ਦੀਆਂ ਪਰਫੂਮ ਕੱਲ੍ਹ ਦੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਬੇਟ ਲੈ ਲਓ ਕਿੰਦੇ ਬਾਜ਼ਾਰ ਦੇ ਚ ਬੜਾ ਘੁਮਿਆ ਬੜਾ ਘੁਮਿਆ ਇੱਕ ਦੁਕਾਨ ਬੜੀ ਮੁਸ਼ਕਿਲ ਨਾਲ ਖੁੱਲੀ ਮਿਲ ਭੀੜ ਬੜੀ ਸੀ ਉਨਾਂ ਤੇ ਐ ਮਿਲੀਆਂ ਨੇ ਲੈ ਲਓ ਤੁਸੀਂ ਮੈਂ ਕਿ ਹੋਰ ਵੀ ਅਨੰਦ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਆਉਂਦੇ ਰੋਜ਼ ਮੇਰੇ ਜੈਸੇ ਇੱਥੇ ਅਨੰਦ ਹੈ ਇੱਥੇ ਰਸ ਹੈ ਤੋਂ ਔਖੇ ਨਾ ਹੋਣਾ ਜੇ 6.5 ਅਰਬ ਦੇ ਕਰੀਬ ਜ਼ਮੀਨ ਤੇ ਮਨੁੱਖ ਨੇ ਅਰਬਾਂ ਖਰਬਾਂ ਦੇਵਤੇ ਨੇ ਫਰਿਸ਼ਤੇ ਪਰ ਸਿਰਫ ਇਤਨਾ ਨਹੀਂ ਅਰਬਾਂ ਖਰਬਾਂ ਬੂਤ ਵੀ ਹੈਗੇ ਨੇ ਕਈ ਕੋਟ ਬੂਤ ਪ੍ਰੇਤ ਸੂਕਰ ਮਿਰਗਰ ਕੇ ਗੁਰਦਵਾਰਿਆਂ 'ਚ ਨਹੀਂ ਆਉਂਦੇ ਮੰਦਰਾਂ 'ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨੇ ਇੱਥੇ ਤਾਲ ਮਿਲ ਨਹੀਂ ਪੈੜੇ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ 'ਚ ਉਹ ਜਾਣਗੇ ਜੂਏਖਾਨਿਆਂ 'ਚ ਉਹ ਜਾਣਗੇ ਵੈਸ਼ਿਆਲਿਆਂ ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ ਹੈ ਇੱਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਸੀਸਗੰਜ ਸਾਹਿਬ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਨੇ ਇਹ ਵੀ ਨਰਸ ਖਾ ਪਰਿਸ਼ਤਿਆਂ ਨਾਲ ਭਰੇ ਹੀ ਜਿਨੇ ਚੜ ਤੱਕ ਉਹਨਾਂ ਦਾ ਜਨਮ ਨਹੀਂ ਹੁੰਦਾ ਇਹ ਗੁਰਦੁਆਰਿਆਂ ਮੰਦਰਾਂ ਤੋਂ ਬਿਨਾ ਹਰ ਕਿਦਰੇ ਵੀ ਨਹੀਂ ਜਾਣ। ਕਿਦਰੇ ਵੀ ਨਹੀਂ ਜਾਣ। ਗਾਣੇ ਬਲਵਿੰਦਰ ਸਿੰਘ ਇੱਥੇ ਸੂਰਤ ਆ ਰਹੇ ਨੇ। ਮੈਨੂੰ ਕਹਿੰਦੇ ਗਾਣੇ ਦੇ। ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ। ਪਰ ਉਹਨਾਂ ਦੀ ਛੋਹ ਨਾਲ ਮੈਨੂੰ ਆਨੰਦ ਬੜਾ ਆਇਆ। ਰਸ ਬੜਾ ਬਜ਼ੁਰਗ ਨੇ 80-85 ਸਾਲ ਦੇ ਨੇ। ਦਾਸ ਨੇ ਕੱਲ ਸੂਰਤ ਜਾਣਾ ਹੈ, ਉਹ ਅੱਜ ਸੂਰਤ ਪਹੁੰਚਣਗੇ। ਫਿਰ ਉਹਨਾਂ ਨੇ ਉਹਨਾਂ ਦੇ ਕੌਤਕ ਦੱਸੇ। ਮੇਰਾ ਧਿਆਨ ਤੇ ਸੰਗਤ ਦੀ ਤਰਫ। ਫਿਰ ਮੈਂ ਕਿਹਾ ਗੈਨੇ ਜੀ ਤੁਸੀਂ ਮੇਰੇ ਕੋਲ ਅਰਥ ਸਿਖਦੇ ਰਹੇ ਹੋ, ਪੜ੍ਹਦੇ ਰਹੇ ਹੋ। ਪਰ ਤੁਹਾਡੇ ਕੋਲ ਦਿਵ ਦ੍ਰਿਸ਼ਟੀ ਹੈ। ਸਾਧਨਾ ਪੜੀ ਸਫਲ। ਮਿਹਨਤ ਕੀਤੀ ਹੋਈ ਇਹ ਅੱਖਾਂ ਦ੍ਰਿਸ਼ਣੋਂ ਦੇਖਦੀਆਂ ਨੇ ਯਕੀਨ ਜਾਣੋ ਅਦ੍ਰਿਸ਼ਣੋਂ ਵੀ ਦੇਖ ਸਕਦੀਆਂ ਦੋਏ ਦੋਏ ਲੋਚਨ ਪੇਖਾ ਹੋ ਅਰਵਿਨ ਅਵਰ ਨਾ ਦੇਖਾ ਤੋ ਹਰੀ ਤੇ ਨਿਰਾਕਾਰ ਹੈ ਕਬੀਰ ਕਹਿੰਦੇ ਨਾ ਆਪਾਂ ਦੇਖ ਰਹੇ ਯਾ ਤੇ ਕਹੋ ਕਬੀਰ ਝੂਠ ਬੋਲਦਾ ਗੁਸਤਾਖੀ ਮਾ ਅਗਰ ਕਬੀਰ ਜੈਸਾ ਸੰਤ ਝੂਠ ਬੋਲਦਾ ਤਾਂ ਫਿਰ ਦੁਨੀਆ 'ਚ ਕੋਈ ਸਤਵਾਦੀ ਨਹੀਂ ਇਹ ਵੀ ਮੈਂ ਉਸ ਕੋਲ ਸਹੀ ਕਹਿ ਰਿਹਾ ਸਹੀ ਕਹਿ ਰਿਹਾ ਤੇ ਕਬੀਰ ਕੋਲ ਪੁੱਛੀ ਹੈ ਦੇਖ ਰਿਹਾ ਓ ਤੁਸੀਂ ਇਹਦਾ ਸਬੂਤ ਤੁ ਕਬੀਰ ਕਹਿੰਦੇ ਜੇ ਸਬੂਤ ਨੂੰ ਵੇਖਣ ਦੀ ਇਜਾਜ਼ਤ ਹੈ ਤੇ ਮੇਰੀਆਂ ਫਿਰ ਅੱਖਾਂ ਹੀ ਵੇਖ ਲਓ ਨੈਣ ਰੇ ਰੰਗ ਲਾਈ ਅਬ ਬੇਗਲ ਕਹਿ ਨਾ ਜਾਏ ਮੇਰੀ ਅੱਖਾਂ ਹੀ ਵੇਖ ਲੋ ਇਹ ਦੇਵਤਿਆਂ ਨੂੰ ਵੇਖਦੀਆਂ ਨੇ ਕਿ ਬੂਤਾਂ ਨੂੰ ਵੇਖਦੀਆਂ ਇਹ ਪ੍ਰਮਾਤਮਾ ਨੂੰ ਵੇਖਦੀਆਂ ਨੇ ਕਿ ਪਦਾਰਥ ਨੂੰ ਵੇਖਦੀਆਂ ਇਹ ਰੂਪ ਨੂੰ ਵੇਖਦੀਆਂ ਨੇ ਕਿ ਅਰੂਪ ਨੂੰ ਵੇਖਦੀਆਂ ਨੇ ਮੇਰੀ ਅੱਖ ਹੀ ਸਬੂਤ ਹੈ ਜੇ ਤੁਹਾਨੂੰ ਦੇਖਣ ਦੀ ਜਾਚ ਹੈ ਮੈਂ ਹੁਣੇ ਅਰਜ਼ ਕੀਤੀ ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਨੇ ਅੱਖਾਂ 'ਚ ਪ੍ਰਗਟ ਹੁੰਦੀਆਂ ਜੇ ਨੂੰ ਰੱਬ ਦਿਖਾਈ ਦੇਂਦਾ ਹੋਵੇਗਾ ਉਦੀ ਦ੍ਰਿਸ਼ਟੀ ਵੀ ਰਬ ਵਰਗੀ ਹੋਵੇਗੀ ਜਿਹਨੂੰ ਅੰਮ੍ਰਿਤਮਈ ਦ੍ਰਿਸ਼ਟੀ ਕਹਿੰਦੇ ਨੇ ਜਿਹਨੂੰ ਪ੍ਰਮਾਤਮਾ ਦਿਖਾਈ ਦਿੰਦਾ ਹੈ ਉਹ ਦ੍ਰਿਸ਼ਟੀ ਪ੍ਰਮਾਤਮਾਮਈ ਹੈ ਅੰਮ੍ਰਿਤਮਈ ਹੈ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ ਸਮਾਉਣ ਲੱਗਾ ਕਹੋ ਜਚ ਗੰਦਰਬ ਔਰਗ ਕਹੋ ਵਿਦਿਆਦਲ ਕਹੋ ਭੈ ਕਿਨਰ ਪਿਸਾਚ ਕਹੋ ਪ੍ਰੇਤ ਕਾਹੂ ਹੋਏ ਕਿ ਹਿੰਦੂ ਆ ਗਾਇਤਰੀ ਕੋ ਗੁਪਤ ਜਪਿਓ ਕਾਹੂ ਹੋਏ ਕਿ ਤੁਰਕਾ ਪੁਕਾਰੇ ਬਾੰਗ ਦੇ ਤੋ ਇਹ ਪ੍ਰਭੂ ਕਿਦਰੇ ਤੂੰ ਹਿੰਦੂ ਹੈ ਗੁਫਾ ਦੇ ਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਤੋ ਹੀ ਹੈ ਪਰ ਕਿਦਰੇ ਤੈਨੂੰ ਗੁਫਾ ਦੇ ਚ ਬੈਠਣਾ ਚੰਗਾ ਹੀ ਨਹੀਂ ਲੱਗਿਆ ਮਨਾਰੇ ਤੇ ਚੜ ਕੇ ਬਾੰਗ ਪਿਆ ਦੇਣਾ ਕਾਹੂ ਹੋਏ ਕਿ ਤੁਰਕਾ ਪੁਕਾਰੇ ਬਾੰਗ ਦੇ ਤੋ ਕਹੂੰ ਕੋ ਵਕਾਵ ਹੋਏ ਪੁਰਾਨ ਕੋ ਪੜਤ ਮਤ ਕਰ ਤਹੂੰ ਕੁਰਾਨ ਕੋ ਨਿਦਾਨ ਜਾਣ ਲੈ ਤੋ ਕਿਧਰੇ ਤੂੰ ਪੁਰਾਣਾ ਦਾ ਗਾਇਤਾ ਹੈ ਕਿਧਰੇ ਤੂੰ ਕੁਰਾਨ ਦਾ ਆਫਿਜ਼ ਹੈ ਕੰਠੇ ਤੈਨੂੰ ਸੁੜਾਈ ਜਾਂਦਾ ਸੁੜਾਈ ਜਾਂਦਾ ਮੈਂ ਉਸ ਬੀਬੀ ਕੋਲ ਬਹੁਤ ਸਾਰੀ ਕੁਰਾਨ ਸੁਣ ਲਈ ਬਹਿਰਾਨ ਹੋਇਆ ਆਮ ਹਾਲਤ ਦੇ ਚੋ ਨਹੀਂ ਸੁਣਾ ਸੁ ਉਹ ਹੁੰਦਾ ਤੇ ਸੁਣਾ ਸੁ ਉਹ ਬੈਠਾ ਹੋਵੇ ਦੇ ਸੁਣਾ ਸਕੀ ਹੁਣ ਸਿਰਫ ਪੰਜਾਬੀ ਬੋਲੀ ਹੋਈ ਬਾਕੀ ਨਹੀਂ ਕੋਈ ਪਤਨੇ ਕਿਤਨੇ ਨੇ ਮੈਨੂੰ ਕਿਹਾ ਗੈਣੀ ਜੀ ਦੇ ਨਾਲ ਤੇ ਵਹਿਮ ਵੱਧਿਆ ਮੈਂ ਕਿ ਤੁਹਾਡਾ ਵਹਿਮ ਵੱਧਾ ਹੋ ਗਿਆ ਸਚਾਈ ਤੇ ਹੈ ਇਹ ਸੱਚ ਤਰੀ ਸਾਰਾ ਸੰਸਾਰ ਜੇ ਮਨੁੱਖਾਂ ਨਾਲ ਭਰਿਆ ਪਿਆ ਸਾਰਾ ਸੰਸਾਰ ਦੇਵਤਿਆਂ ਨਾਲ ਵੀ ਭਰਿਆ ਪਿਆ ਸਾਰਾ ਸੰਸਾਰ ਪੂਤਾਂ ਪ੍ਰੇਤਾਂ ਨਾਲ ਵੀ ਭਰਿਆ ਪਿਆ ਕਬੀਰ ਕਹਿੰਦੇ ਨੇ ਜਦ ਮੇਰੀ ਸੁਰਤ ਰੱਬ ਨਾਲ ਜੁੜੀ ਤੋ ਇਸ ਕੌਤਕ ਨੂੰ ਵੇਖਣ ਵਾਸਤੇ ਆਏ ਨੇ ਕੌਣ ਸੁਰ ਨਰ ਮਨ ਜਨ ਕੌਤਕ ਆਏ ਕੋਟ ਤੈ ਤੀਸ ਉਜਾਨਾ ਕਹੋ ਕਬੀਰ ਮੋਹਿ ਵਿਆਹ ਚਲੇ ਹੈ ਪੁਰਖ ਏਕ ਭਗਵਾਨ ਤੈ ਤੀ ਕਰੋੜ ਦੇਵਤੇ ਮੇਰਾ ਇਹ ਆਨੰਦ ਵੇਖਣ ਵਾਸਤੇ ਆਏ ਸਾਰੇ ਆ ਗਏ ਬੇ ਇੱਕ ਆਤਮਾ ਨੇ ਪਰਮਾਤਮਾ ਨੂੰ ਪ੍ਰਾਪਤ ਕਰ ਲਿਆ ਖੁਸ਼ੀ ਜ਼ਾਹਿਰ ਬੈ ਕਰਦੇ ਸਾਰੇ ਆਏ ਨੇ ਮੈਨੂੰ ਮੁਬਾਰਕਾਂ ਦੇਣ ਵਧਾਈਆਂ ਦੇ ਹੁਣ ਜਿਨ੍ਹਾਂ ਕੋਲ ਦੇਵ ਦ੍ਰਿਸ਼ਟੀ ਹੋਏਗੀ ਦੇਖ ਲੈਣਗੇ ਇੰਨਾ ਦੇਵਤਿਆਂ ਦਾ ਇਕੱਠ ਕਬੀਰ ਦੇ ਕੋਲ ਸੁਰਨਰ ਮੋਨਜਨ ਕੌਤਕ ਆਏ ਕੋਟ 33 ਉਹ ਜਾਣਾ 33 ਕਰੋੜ ਦੇ 33 ਕਰੋੜ ਆਏ ਨੇ 1 2 ਨਹੀਂ ਸਾਰੇ ਹੀ ਆਏ ਧਨਵਰ ਗੋਬਿੰਦ ਸਿੰਘ ਜੀ ਮਹਾਰਾਜ ਦਾ ਫਰਮਾਨ ਧਿਆਨ ਨਾਲ ਸੁਣਨਾ ਕਾਹੂ ਜਚ ਗੰਦਰਵ ਉਰਗ ਕਾਹੂ ਵਿਦਿਆਧਰ ਕਾਹੂ ਭੈ ਕੇਨਰ ਇਸਾਚ ਕਾਹੂ ਪ੍ਰੇਤ ਕਾਹੂ ਹੋਏ ਕੇ Hindu ਆ ਗਾਇਤਰੀ ਕੋ ਗੁਪਤ ਜਪਿਓ ਕਾਹੂ ਹੋਏ ਕੇ ਦੁਰਗਾ ਪੁਕਾਰੇ ਬਾੰਗ ਦੇ ਤੋ ਕਾਹੂ ਕੋਬ ਕਾਬ ਹੋਏ ਪੁਰਾਨ ਕੋ ਪੜਤ ਮਰਤ ਕਤੋ ਹੂੰ ਕੁਰਾਨ ਕੋ ਨਿਦਾਨ ਜਾਣ ਲੈ ਤੋ ਇਤਨਾ ਸਮ ਦ੍ਰਿਸ਼ਟ ਅਵਤਾਰੀ ਪੁਰਸ਼ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਬਿਨਾ ਲੱਭਣਾ ਕਠਿਨ ਹੈ اے ਪ੍ਰਭੂ ਤੂੰ ਹੀ ਕੁਰਾਨਾ ਕੁਰਾਨ ਦਾ ਹਾਫਿਜ਼ ਹੈ ਤੂੰ ਹੀ ਪੁਰਾਣਾ ਦਾ ਗਿਆਤਾ ਤੂੰ ਹੀ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਹੈ ਤੂੰ ਹੀ ਮੁਨਾਰੇ ਦੇ ਚੜ ਕੇ ਬਾਗ ਪਿਆ ਦਿੰਦਾ ਐ ਨਹੀਂ ਸਮਦ੍ਰਿਸ਼ਟਿ ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ ਕਹੂੰ ਦਾਨਵਾਨ ਕੋ ਗਮਾਨ ਮਤ ਦੇ ਕਿਦਰੇ ਤੇ ਪ੍ਰਭੂ ਤੂੰ ਦੇਵਤਿਆਂ ਦੀ ਮਹਿਫਿਲ ਦੇ ਚ ਬੈਠਾ ਹੈ ਦੇਵਤੇ ਹੀ ਦੇਵਤੇ ਕਿਦਰੇ ਧਾਨਵਾਨ ਇਥੇ ਧਾਨਵੰਤ ਮੁਰਾਦ ਦਾਨੇ ਹੀ ਨਹੀਂ ਦਾਣਾ ਤੂੰ ਦਾਣਾ ਬੀਨਾ ਜਿਹੜਾ ਸ਼ਬਦ ਆਂਦਾ ਨਾ ਬੀਨਾ ਤੂੰ ਬਾਰੀਕ ਵੇਖਣ ਵਾਲਾ ਹੈ ਦਾਣਾ ਤੂੰ ਬਹੁਤ ਸਿਆਣਾ ਹੈ ਤੂੰ ਦਰਿਆ ਦਾਣਾ ਬੀਨਾ ਇਹ ਦਾਣਾ ਸ਼ਬਦ ਆਰਸੀ ਦਾ ਦਾਣਾ ਬਹੁਤ ਸਿਆਣਾ ਬਹੁਤ ਸਿਆਣਾ ਬਹੁਤ ਸਿਆਣਾ ਕਹੋ দানਵਾਨ ਕੋ ਗੁਮਾਨ ਮਤ ਦੇਤੋ ਏ ਪ੍ਰਭੂ ਮੈਂ ਦੇਖਦਾ ਕਿਦਰੇ ਦਾਣਾ ਬੰਦਾ ਇਤਨਾ ਸਿਆਣਾ ਪਰ ਹੰਕਾਰੀ ਬੜਾ ਹੰਕਾਰੀ ਕੁਦਰਤੀ ਗਲ ਹੈ ਪੜਾ ਲਿਖਾ ਸਿਆਣਾ ਮਨੁੱਖ ਹੰਕਾਰੀ ਹੁੰਦਾ ਹੀ ਉਹਦੇ ਕੋਲ ਹੰਕਾਰ ਵਾਸੇ ਉਸਦਾ ਗਿਆਨ ਹੁੰਦਾ ਹੈ ਉਹਦੀ ਜਾਣਕਾਰੀ ਕਹੂੰ ਦਾਨਵਾਨ ਕੋ ਗਮਾਨ ਮਤ ਦੇਤੋ ਕਹੂੰ ਇੰਦਰ ਰਾਜਾ ਕੋ ਮਿਲਤ ਇੰਦਰ ਪਦਵੀ ਜੀ ਕਹੂੰ ਇੰਦਰ ਪਦਵੀ ਛਿਪਾਏ ਛੀਨ ਲੇਤੋ ਕਿਦਰੇ ਤੂੰ ਸਾਰੇ ਇੰਦਰੀਆਂ ਦਾ ਸੁਖ ਦੇ ਦੇਣਾ ਕਿਸੇ ਨੂੰ ਰਾਜਾ ਬਣਾ ਦੇਣਾ ਕਿਦਰੇ ਸਭ ਕੁਝ ਖੋ ਲੈਣਾ ਸਭ ਕੁਝ ਖੋ ਲੈਣਾ ਕੁਛ ਵੀ ਨਹੀਂ ਆਉਂਦਾ ਉਹਦੇ ਕੋਲ ਛਿਨਵੇਂ ਰੰਗਰਾਵ ਕੋ ਕਰੀ ਇਸ ਤਰ੍ਹਾਂ ਕਰ ਛੜਦਾ ਹੈ कहूं इंद्र राजा को मिलेत इंद्र पदवी सी कहूं इंद्र पदवी छिपाए छेन ले तो कतम विचार अभिचार को विचारत हो कहूं निजनार पर नार के निगे तो किदरे तू बड़ा भारी विचारक है अपनी स्त्री तो बिना तू किसी और नु देखदा भी नहीं किदरे बिल्कुल अभिचारक है हर भगत पर नारदा चन्तन करदा है दूसरी दी स्त्री दा ਲੋਕ ਅੰਦਰ ਠਾਣੇ ਹਰ ਵਕਤ ਇਸ ਤਰਾਂ ਹੀ ਕਰਦਾ ਹੈ ਹਰ ਵਕਤ ਤੇਰੀਏ ਬਿਰਤੀ ਦੇਖੋ ਧਨੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਬੋਧ ਕਿੱਥੇ ਕਿੱਥੇ ਤੱਕ ਜਾਂਦਾ ਕਹੂੰ ਸਸਤਰ ਧਾਰੀ ਕਹੂੰ ਵਿਦਿਆ ਕੇ ਵਿਚਾਰੀ ਕਹੂੰ ਮਾਰਤ ਆਹਾਰੀ ਕਹੂੰ ਨਾਰ ਕੇ ਨਿਕੇ ਤੋ ਕਹੂੰ ਦੇਵ ਬਾਨੀ ਕਹੂੰ ਸਰਦਾ ਭਵਾਨੀ ਕਹੂੰ ਮੰਗਲਾ ਮਿਰਣਾਣੀ ਕਹੂੰ ਸ਼ਿਆਮ ਕਹੂੰ ਸੇਤ ਪ੍ਰਭੂ ਤੂੰ ਨਿਰਾ ਦੇਵਤਾ ਨਹੀਂ ਤੂੰ ਦੇਵੀ ਵੀ ਹੈ ਵਖ ਵਖ ਦੇਵੀਆਂ ਦੇ ਰੂਪ ਵਿੱਚ ਵੀ ਤੂੰ বিরাজਮਾਨ ਹੈ ਜੇ ਪੁਰਸ਼ ਦੇ ਅੰਦਰ ਬ੍ਰह्म ਗਿਆਨ ਪੈਦਾ ਹੋ ਜਾਂਦਾ ਹੈ ਤੋ ਇਸ੍ਰੀਚ ਵੀ ਹੁੰਦਾ ਉਸ ਗਿਆਨ ਕਰਕੇ ਉਹਦਾ ਵੀ ਦੀਪਕ ਜਲ ਜਾਂਦਾ ਹੈ ਉਹ ਦੇਵੀ ਹੋ ਜਾਂਦੀ ਹੈ ਪੁਰਸ਼ ਦਾ ਵੀ ਦੀਪਕ ਜਲ ਜਾਂਦਾ ਹੈ ਉਹ ਦੇਵਤਾ ਹੋ ਜਾਂਦਾ ਹੈ ਮਹਾਰਾਜ ਕਹਿੰਨੇ ਕਿਦਰੇ ਤੋਂ ਇਸ ਤਰ੍ਹਾਂ ਦੇਵਤਾ ਤੇ ਦੇਵੀ ਬਣਿਆ ਹੋਇਆ ਸਭ ਤੇਰੇ ਹੀ ਰੋ ਸਭ ਤੇਰੇ ਹੀ ਹੋ। ਕਹੂੰ ਮੰਗਲ ਮਿਰਣੀ ਕਹੂੰ ਸ਼ਾਮ ਕਹੂੰ ਸੇਤ। اے ਪ੍ਰਭੂ ਮੈਂ ਦੇਖਦਾ ਕਿਦਰੇ ਤੇਰਾ ਰੰਗ ਬਿਲਕੁਲ ਸਾਂਵਰਾ ਤੇ ਕਾਲਾ। ਪਰ ਕਿਦਰੇ ਤੂੰ ਬਿਲਕੁਲ ਚਿੱਟਾ ਤੇ ਗੋਰਾ। ਤੁਹਾਨੂੰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਐਸਾ ਕਥਨ। ਕਹੂੰ ਜਟਾਧਾਰੀ ਕਹੂੰ ਕੰਠੇ ਧਰੇ ਬ੍ਰਹਮਚਾਰੀ ਕਹੂੰ ਜੋਗ ਸਾਧੀ ਕਹੂੰ ਸਾਧਨਾ ਕਰਤੋ। ਸੰਨਿਆਸੀ ਡੰਡੀ ਧਾਰੀ ਸੰਨਿਆਸੀ ਕਿਦਰੇ ਜਟਾ ਧਾਰੀ ਤੂੰ ਜੋਗੀ ਹੈ ਨਫਰਤ ਵਾਸੀ ਕਿਦਰੇ ਜਗਾ ਹੀ ਨਹੀਂ ਰਹੀ ਇਹ ਨਹੀਂ ਸਮ ਦ੍ਰਿਸ਼ਟੀ ਕਹੂੰ ਜਟਾ ਧਾਰੀ ਕਉ ਕੰਠੀ ਧਰੇ ਬ੍ਰਹਮਚਾਰੀ ਕਹੂੰ ਜੋਗ ਸਾਧੀ ਕਹੂੰ ਸਾਧਨਾ ਕਰਤ ਹੋ ਕਹੂੰ ਕਾਨ ਭਾਰੇ ਕਹੂੰ ਡੰਡੀ ਹੋਏ ਪਧਾਰੇ ਕਹੂੰ ਹੋਕ ਹੋਕ ਪਾਮਨ ਕੋ ਪ੍ਰਿਥੀ ਪੈ ਧਰਤ ਹੋ ਜੈ ਨਹੀਂ ਸਾਧ ਐ ਜਿੱਥੇ ਬੈਠਣ ਕੇ ਜਗ੍ਹਾ ਸਾਫ਼ ਕਰਕੇ ਕੋਈ ਕੀੜਾ ਮਕੋੜਾ ਔਰ ਬੜੇ ਧਿਆਨ ਨਾਲ ਚੱਲਣ ਕੇ ਪੈਰਾਂ ਥੱਲੇ ਕੋਈ ਕੀੜੀ ਨਾ ਆਵੇ ਕਉ ਫੂਕ ਫੂਕ ਪਾਵਨ ਕੋ ਪ੍ਰਿਥੀ ਪੈ ਦਰਤ ਕਤੋਂ ਸਿਪਾਈ ਹੋਏ ਕੇ ਸਾਦਤ ਸੇ ਰਾਹਨ ਕੋ ਕਹੋ ਛਤਰੀ ਹੋਏ ਕੇ ਔਰ ਮਾਰਤ ਹੋ ਮਰਤ ਹੋ ਕਿਦਰੇ ਸਿਪਾਈ ਹੈ ਸੂਰਬੀਰ ਹੈ ਛਤਰੀ ਹੈ ਮਰਨਾ ਮਾਰਨਾ ਹੀ ਤੂੰ ਜਾਣਦਾ ਸੂਰਬੀਰ ਹੈ ਕਹੂੰ ਭੂਮ ਭਾਰ ਕੋ ਉਤਾਰਤ ਹੋ ਮਹਾਰਾਜ ਕਹੂੰ ਭਾਵ ਭੂਤਨ ਕੀ ਭਾਵਨਾ ਭਰਤ ਕਿਦਰੇ ਤੂੰ ਐਸਾ ਉਪਦੇਸ਼ਕ ਐ ਬ੍ਰਹਮ ਗੈ ਨਹੀਂ ਐ ਇਹ ਜੋ ਸੰਸਾਰ ਦੇ ਭੌਤਿਕ ਪਦਾਰਥ ਨੇ ਜਿਨ੍ਹਾਂ ਦੇ ਦਿਲ ਦਿਮਾਗ ਦੇ ਉਤੇ ਛਾਏ ਨੇ ਤੂੰ ਕੱਢਣ ਦਾ ਯਤਨ ਕਰਦਾ ਹੈ ਫਿਰ ਪਰ ਕਿਤਨੇ ਇਤਨਾ ਤੂੰ ਭੌਤਿਕਵਾਦੀ ਐ ਇਤਨਾ ਭੌਤਿਕਵਾਦੀ ਐ ਕਿ ਅਗੀ ਦੇ ਮਨ ਦੇ ਅੰਦਰ ਵੀ ਭੌਤਿਕ ਪਦਾਰਥਾਂ ਦਾ ਇਤਨਾ ਲੋਭ ਪਾ ਦਿੰਦਾ ਹੈ ਉਹ त्याਗੀ ਵੀ ਜੋ ਹੈ ਭੋਗੀ ਬਣ ਜਾਂਦਾ ਹੈ ਪ੍ਰਭਾਵਤ ਹੋ ਜਾਂਦਾ ਹੈ ਕਹੂ ਅਕਲੰਕ ਕਹੂ ਮਾਰਤ ਮਯੰਕ ਕਹੂ ਪੂਰਨ ਪ੍ਰਯੰਕ ਕਹੂ ਸੁਧਤਾ ਕੀ ਸਾਰ ਕਿਦਰੇ ਤੇਰੇ ਤੇ ਕੋਈ ਕਲੰਕ ਨਹੀਂ ਕੋਈ ਉਂਗਲ ਨਹੀਂ ਉਠਾ ਸਕਦਾ ਵੀ ਤੂੰ ਐਸਾ ਕੀਤਾ ਸੀ ਜਾਂ ਐਸਾ ਬੋਲਿਆ ਸੀ ਜਾਂ ਐਸੀ ਤੇਰੀ ਕਰਨੀ ਹੈ ਬਿਲਕੁਲ ਅਕਲੰਕ ਕਿਦਰੇ ਤੋਂ ਬੜਾ ਕਲੰਕ ਹੈ ਤਰੇ ਜਣੇ ਖਣੇ ਦੀ ਉਂਗਲੀ ਉੱਠਦੀ ਤਉਏਕੀ ਤਾਏ ਤਉਏਕੀ ਤਾਏ ਤਉਏਕੀ ਤਾਏ ਤਉਏਕੀ ਤਾਏ ਹੁਣ ਬਚੇਗਾ ਕੋਈ ਨਹੀਂ ਅਕਲੰਕਿਕ ਤੇ ਕਲੰਕ ਸਭ ਦੇ ਚ ਜਿਸ ਨੂੰ ਇੱਕ ਦਿਖਾਈ ਦਿੰਦਾ ਹੈ ਨਗਰਤ ਕੇ ਦੇ ਨਾਲ ਕਰੇ ਕਹੂੰ ਅਕਲੰਕ ਕਹੂੰ ਮਾਰਤਵ ਮਯੰਕ ਕਹੂੰ ਪੂਰਨ ਪ੍ਰਯੰਕ ਕਹੂੰ ਸੁੱਧਤਾ ਕੀ ਸਾਰ ਕਹੂੰ ਦੇਵ ਧਰਮ ਕਹੂੰ ਸਾਧਨਾ ਕੇ ਹਰਮ कहूं कुत्सत को कु करम कहूं धर्म के प्रकार किदरे तेरे सारे कर्म धर्म दे अनुसार ने देवताएं पर किदरे तेरे सारे कर्म भेड़ कुत्सत को कु करम ही करता एक कर्म भी ठीक नहीं सतगुरु दी दृष्टि द्वारपुर दे चली गई गुरु गोविंद सिंह जी कहूं गीत के गवैया कहूं बेन के बजैया कहूं नृत्य के नचैया ਕਹੂੰ ਨਰ ਕੋ ਆਕਾਰ ਹੋ ਇਹ ਪ੍ਰਭੂ ਕਮਾਲ ਦੀ ਗੱਲ ਹੈ ਕਿਦੜੇ ਬੜੀ ਮਧੁਰ ਤੋਂ ਮੁਰਲੀ ਵਜੰਦਾ ਹੈ ਬੜਾ ਸੁੰਦਰ ਗਾਵਨਾ ਬੜੇ अच्छੇ ਢੰਗ ਨਾਲ ਨਿਰਤ ਕਰ ਲੈਣਾ ਹੈ ਨੱਚ ਲੈਣਾ ਹੈ ਇਹ ਦ੍ਰਿਸ਼ਟੀ ਸਤਗੁਰਾਂ ਦੀ ਚਲੀ ਗਈ ਦੁਆਪੁਰ ਦੇਸ ਕਹੂੰ ਗੀਤ ਕਹਿ ਵਜਈਆ ਕਹੂੰ ਬੇਨ ਕਹਿ ਵਜਈਆ ਕਹੂੰ ਨਿਰਤ ਕਹਿ ਨਚਈਆ ਕਹੂੰ ਨਰ ਕੋ ਆਕਾਰ ਹੋ ਕਹੂੰ ਬੇਦਬਾਨੇ कहूं कोककी कहानी कहूं राजा कहूं रानी कहूं नार के प्रकार हो कहूं बेन के बजैया बहन मुरली कहूं बेन के बजैया कहूं धेन के चरैया कहूं लाखन लवैया कहूं सुंदर कुमार कितरे हे प्रभु कमाल दी गल है तू मखन चोर है मखन चुरा लेना लाखन द मई मखन काण वाला चोरी करता है ਸੋਦਾ ਦਾ ਸੱਖਾ ਪੁੱਤਰ ਨਹੀਂ ਸੀ ਮਦਰੇ ਹੀ ਲੜਕਾ ਸੀ ਤੇ ਬਾਲਦੀ ਸੀ ਨਾ ਮਾਂ ਤੇ ਉਹਦੀ ਦੇਵਕੀ ਸੀ ਮੱਖਣ ਉੱਪਰ ਰੱਖ ਲੈਂਦੀ ਸੀ ਉੱਚਾ ਪਤਾ ਸੀ ਕਿ ਕ੍ਰਿਸ਼ਨ ਛੋਟਾ ਬਾਲਗ ਰੂਪ ਇਹਨੂੰ ਮੱਖਣ ਬਹੁਤ ਚੰਗਾ ਲੱਗਦਾ ਬਹੁਤ ਖਾਂਦਾ ਜ਼ਿਆਦਾ ਨਾ ਖਾਵੇ ਉੱਪਰ ਰੱਖ ਏ ਨੱਡਖੜ ਤਬੀਅਤ ਦੇ ਇਹ ਅਵਤਾਰੇ ਪੁਰਸ਼ ਦੋ ਤਿੰਨ ਮੁੰਡਿਆਂ ਨੂੰ ਥੱਲੇ ਇੱਕ ਦੂਜੇ ਦੇ ਬਿਠਾ ਕੇ ਉੱਪਰ ਚੜਦੇ। ਮੱਖਣ ਛਕ ਲੈਣਾ ਬਚਿਆ ਗੁਜੇਆ ਤੋੜ ਕੇ ਭਰੇ ਮਾਰਨਾ। ਸਤਬਰੋਜ਼ ਦਾ ਵੀ ਜ਼ਿਕਰ ਕਰਦੇ। ਕਿਧਰੇ ਤੋਂ ਮੱਖਣ ਚੋਰਾ ਲੈਣਾ। ਖਾਂਦਾ ਵੀ ਮੱਖਣ। ਕਿਧਰੇ ਗੀਤ ਗਾਣਾ ਹੈ ਕਿਧਰੇ ਮੁਰਲੀ ਵਜਾਣਾ ਹੈ ਕਹੂੰ ਬੇਨ ਕੇ ਵਜਈਆ। ਕਿਧਰੇ ਗਉਆਂ ਚਾਰਦੇ ਹੈ। ਕਹੂੰ ਵੇਨ ਕੇ ਬਜਈਆ ਕਹੂੰ ਧੇਨ ਕੇ ਚਰਈਆ ਕਹੂੰ ਲਖਨ ਲਵਈਆ ਕਹੂੰ ਸੁੰਦਰ ਕੁਮਾਰ ਹੋ ਸੁਧਤਾ ਕੇ ਈਸਾਨ ਹੋ ਕੇ ਸੰਤਨ ਕੇ ਪ੍ਰਾਨ ਹੋ ਕੇ ਦਾਤਾ ਮਹਾਦਾਨ ਹੋ ਨਿਰਦੋਖੀ ਨਿਰੰਕਾਰ ਨਿਰਜੁਰ ਨੂਰਪ ਹੋ ਨਿਰਜੁਰ ਤੂ ਜੋੜ ਨਹੀਂ ਹੈ ਜਿਵੇਂ ਸਾਡਾ ਸਰੀਰ ਕਈਆਂ ਦਾ ਜੋੜ ਹੈ ਨਾ ਹਵਾ ਹੈ ਪਾਣੀ ਹੈ ਅਗਨੀ ਹੈ ਮਿੱਟੀ ਹੈ ਆਕਾਸ਼ ਹੈ ਸਾਰਿਆਂ ਦੇ ਜੋੜ ਨਾਲ ਤਨ ਬਣਿਆ ਨਾ ਨਿਰਜੁਰ ਤੂੰ ਜੋੜ ਨਹੀਂ ਹੈ ਅਜੋੜ ਹੈ ਨਿਰਜੁਰ ਤੂੰ ਕਈ ਚੀਜ਼ਾਂ ਦੇ ਜੋੜ ਨਾਲ ਨਹੀਂ ਬਣਿਆ ਤੂੰ ਜੁੜਿਆ ਹੋਇਆ ਨਹੀਂ ਹੈ ਅਸੀਂ ਜੁੜੇ ਹੋਇਆ ਇੱਕ ਤੱਤ ਵੀ ਬिखर ਜਾਏ ਤੇ ਅਸੀਂ ਨਹੀਂ ਹੋ ਸਕਦੇ ਹਵਾ ਹੀ ਨਾ ਰਹੇ ਤੇ ਗਏ ਅੰਦਰ ਗਰਮੀ ਠੰਡੀ ਹੋ ਜਾਏ ਕਿ ਕਹਿ ਦੇਂ ਨਾ ਹੱਥ ਪੈਰੇ ਠੰਡੇ ਹੋ ਗਏ ਇੱਕ ਆਗ ਹੀ ਨਾ ਰਹੇ ਤੁਹ ਕੈ ਅਸੀਂ ਜੋੜਾ ਇੰਨਾ ਪੰਜ ਤਤਾਂ ਦਾ ਹੋਰ ਤਰ੍ਹਾਂ ਤਰ੍ਹਾਂ ਦੇ ਸਾਜ਼ੋ ਸਮਾਨ ਦਾ ਅਸੀਂ ਜੋੜਾ ਕਲਗੀਧਰ ਪਾਤਸ਼ਾਹ ਕਹਿੰਦੇ ਨਿਰਜੁਨ ਰੂਪ ਤੂੰ ਜੋੜ ਨਹੀਂ ਹੈ ਕਈ ਚੀਜ਼ਾਂ ਦਾ ਤੂੰ ਜੋੜ ਨਹੀਂ ਤੂੰ ਆਪਣੇ ਆਪ ਦੇ ਵਿੱਚ ਪੂਰਨ ਹੈ ਨਿਰਜੁਨ ਰੂਪ ਹੋ ਕੇ ਸੁੰਦਰ ਸਰੂਪ ਹੋ ਕੇ ਭੂਪਨ ਕੇ ਭੂਪੋ ਕੇ ਦਾਤਾ ਮਹਾਦਾਨ ਹੋ ਪ੍ਰਾਨ ਕੇ ਬਚਈਆ ਦੂਦ ਪੂਤ ਕੇ ਦੇਵਈਆ रोग सोग के मिटैया किदो माने महामानव विद्या के विचार हो के अदब अविकार हो कि सिद्धता की सूरत हो के शुद्धता की शान हो जो बनके जाल हो कितने इतना खूबसूरत हैं हर एक नु अपनी खूबसूरती छफा के रख चढ़दा निरई जाल बणया है तू जो बनके जाल हो के कालों के कालों किदरे तू बड़ा भयंकर डरावना जणे खणे नु ते तो डर लगदा है ਅਨ ਨਭੰਕਰ ਕਾਲਦਾਰੋ ਤੇ ਕਿਦਰੇ ਇਤਨਾ ਸੋਹਣਾ ਇਤਨਾ ਸੋਹਣਾ ਤੇਰੀ ਸੁੰਦਰਤਾ ਸਾਰਿਆਂ ਨੂੰ ਫਸਾ ਕੇ ਰੱਖ ਦਿੰਦੀ ਹੈ ਜਾਲ ਬਣ ਜਾਂਦੀ ਹੈ ਜੋ ਬਨ ਕੇ ਜਾਲ ਹੋ ਕੇ ਕਾਲ ਹੋ ਕੇ ਕਾਲ ਹੋ ਕਿ ਸਤਰਨ ਕੋ ਸੂਲ ਹੋ ਕੇ ਮਤਰਨ ਕੇ ਪ੍ਰਾਨ ਹੋ ਕਹੂੰ ਬ੍ਰਹਮ ਬਾਦ ਕਹੂੰ ਵਿਦਿਆ ਕੋ ਵਿਖਾਲ ਕਿਦਰੇ ਤੇ ਤੂੰ ਬ੍ਰਹਮ ਦਾ ਚਿੰਤਨ ਕਰਦਾ ਹੈ ਬ੍ਰਹਮ ਵਿਚਾਰ ਕਰਦਾ ਹੈ ਪਰ ਕਿਦਰੇ ਪੜ੍ਹ ਲਿਖ ਕੇ ਵਿਦਿਆ ਹਾਸਲ ਕਰਕੇ ਬਾਦ ਵਿਵਾਦ ਕਰਨਾ ਲੜਾਈ ਝਗੜੇ ਪਿਆ ਕਰਦਾ ਹੈ ਐ ਨਿਕੰਮੇ ਪੈਸ ਮਵਾਸੇ ਚ ਪੈ ਜਾਂਦਾ ਕਹੋ ਬ੍ਰਹਮ ਬਾਦ ਕਹੋ ਵਿਦਿਆ ਕੋ ਵਿਭਾਦ ਕਹੋ ਨਾਦ ਕੋ ਨਾਨਾਦ ਕਹੋ ਪੂਰਨ ਭਗਤ ਕੋ ਕਹੋ ਬੇਦ ਰੀਤ ਕਹੋ ਵਿਦਿਆ ਕੇ ਪ੍ਰਤੀ ਕਹੋ ਨੀਤ ਉਹ ਅਨੀਤ ਕਹੋ ਜਵਾਲਾ ਸੀ ਜਗਤ ਤੋ ਪੂਰਨ ਪ੍ਰਤਾਪ ਕਹੋ ਇਕਾਂਤੀ ਕੋ ਜਾਤ ਕਹੋ ताप को आताप कहूं जोगते दिगत कहूं वर देत कहूं छल से उछनाए लेत सर्व काल सर्व थोर एक से लगत हर समय हर जगह हर रूप देज हे प्रभु तू मेनू एक दिखाई दे एक दिखे धन गुरु गोविंद सिंह जी महाराज दे अनंत सवे कहूं ब्रह्म बात कहूं विद्या को विखाद कहो नाद को नानाद कहो पूरन भगत तो, कहो बेदरी कहो विद्या के प्रतीत कहो नीत ओ अनीत किधरे तेरा सारा जीवन नैतिकता दे चाहे किधरे बिल्कुल अनीति है एक कर्म भी तेरा नैतिकता ते नहीं खड़े सब कुछ अनर्थ है कहो ब्रह्म बाद कहो विद्या को विखाद कहो नाद को नानाद कहो पूरन भगत तो कहूं भेद रीत कहूं विद्या के प्रतित कहूं नीत ओ अनीत कहूं ज्वाला सी जगत पूरन प्रताप कहूं एकांती को जाप कहूं ताप को अताप कहूं जोगते डिगत हो किदरे बड़ा भारी तपेश्वर हैं तपेश्वर हैं योगी हैं ते किदरे तेरा योग सारे दा सारा भ्रष्ट हो जांदा है गिर जांदा है हैं तपेश्वर गिरावट च आ जांदा है ਹੈਂ ਬੜਾ ਜੋਗੀ ਭ੍ਰਸ਼ਟ ਹੋ ਜਾਣਾ ਕਹੂੰ ਜੋਗ ਤੇ ਡਿਗਤ ਤੋ ਕਹੂੰ ਵਰ ਦੇਤ ਕਹੂੰ ਛਲ ਸਿਵ ਚਿਨਾਇ ਲੇਤ ਕਿਦਰੇ ਤਰ੍ਹਾਂ ਤਰ੍ਹਾਂ ਦੇ ਵਰ ਦੇ ਕੇ ਸਾਜ਼ੋ ਸਮਾਨ ਦੇ ਕੇ ਅਗਲੇ ਨੂੰ ਮਾਲਾ ਮਾਲ ਕਰ ਲੈਣਾ ਤੇ ਅਗਲਾ ਉਹ ਮਾਲਾ ਮਾਲ ਹੋ ਕੇ ਇਤਨਾ ਫਸ ਜਾਂਦਾ ਉਹਦੇ ਚ ਰੁੱਝ ਜਾਂਦਾ ਫਿਰ ਤੂੰ ਸਭ ਕੁਝ ਉਹਦੇ ਕੋਲ ਖੋ ਲੈਂਦਾ ਉਹਦੇ ਕੋਲ ਸਭ ਕੁਝ ਲੈ ਲੈਣਾ ਕਹੂੰ ਵਰ ਦੇਤ ਕਮੋ ਛਲ ਸਿਉ ਚਿਨਾਏ ਲੈ ਸਰਬ ਕਾਲ ਸਰਬ othor ਇਕ ਸੇ ਲਗਤ ਹੈ ਪ੍ਰਭੂ ਹਰ ਸਮੇਂ ਔਰ ਹਰ ਜਗਾ ਤੂੰ ਮੈਨੂੰ ਇੱਕੋ ਹੀ ਦਿਖਾਈ ਦੈ ਹਰ ਜਗਾ ਹਰ ਸਮੇਂ ਹਰ ਰੂਪ ਦੇਚ ਤੂੰ ਮੈਨੂੰ ਇੱਕ ਦਿਖਾਈ ਦੈਨਾ ਇਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰੇਕ हे प्रभु बिना अनेका रूपंत तू हर वक्त मेनू एक दिखाई देता। मेनू सारी लहरਾਂ ਦੇ ਸਾਗਰੀ ਦਿਖਾਈ ਦਿੰਦਾ। मेनू सारी ਕਿਰਨਾਂ ਦੇ ਸੂਰਜੇ ਦਿਖਾਈ ਦਿੰਦਾ। मेनू ਸਾਰੇ ਰੂਪਾਂ ਚ ਉਹ ਅਰੂਪ परिपूर्ण परमात्मा दिखाई ਦਿੰਦਾ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਇਹ ਗੰਮੀ ਬਾਣੀ ਅੱਗੇ ਬਹੁਤ ਸਾਰੇ ਸਵਈਏ ਨੇ। ਅਨੰਤ ਬਾਣੀਆਂ ਕਾਲੂ ਸਦੀ ਬਹੁਤ ਲੰਬੀ ਚੌੜੀ ਬਾਣੀ। ਜਿਹਨੂੰ ਪੜ ਪੜ ਕੇ ਬੰਦਾ ਬਿਸਮਾਦ ਹੋ ਜਾਂਦਾ ਹੈ। ਵੇ ਚਲਾਂਦੇ ਤੇ ਤੀਰ ਕਮਾਨ ਤੇ ਤਲਵਾਰ ਇਤਨੀ ਸਮ ਦ੍ਰਿਸ਼ਟੀ ਇਤਨੀ ਬ੍ਰह्म ਦ੍ਰਿਸ਼ਟੀ ਇਤਨਾ ਬ੍ਰह्म ਗਿਆਨ ਇਤਨਾ ਆਨੰਦ ਦਾ ਸੋਮਾ ਅੰਦਰੋਂ ਫੁੱਟਿਆ ਇਤਨਾ ਗਿਆਨ ਦਾ ਸਾਗਰ ਅੰਦਰੋਂ ਫੁੱਟਿਆ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਵਿਹੜਾ ਨੇੜੇ ਆਇਆ ਉਹਨਾਂ ਦਾ ਪੁਰਬ ਨੇੜੇ ਆ ਰਿਹਾ ਧਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਮਹਰਾਮਤ ਕਰਨ ਬਖਸ਼ਿਸ਼ ਕਰਨ ਜੀਵਨ ਦਾ ਅੰਤ ਹੋਵੇ ਇਹ ਸਾਰਾ ਗਿਆਨ ਇਹ ਸਾਰਾ ਰਸ ਇਹ ਸਾਰੇ ਰੂਪਾਂ ਚ ਉਹ ਸਾਨੂੰ ਆਰੂਪ ਦਿਖਾਈ ਦੇਵੇ ਤਾਂ ਕਿ ਸੰਸਾਰ ਤੇ ਆਇਆ ਸਭ ਲੋ ਜਾਏ ਸਾਰਿਆਂ ਦਾ ਧੰਨਵਾਦ ਵਾਏ ਗੁਰੂ ਜੀ ਦਾ ਹੱਥ ਸਾਬ